ਸਾਥੀਓ, ਜੈ ਭੀਮ, ਜੈ ਭਾਰਤ। ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀ ਕਿ ਅਸੀਂ ਪਿੰਡ Chandbhan ਪਹੁੰਚੇ ਹੋਏ ਹਾਂ, ਜਿੱਥੇ ਪਰਸੋਂ ਘਟਨਾ ਵਾਪਰੀ ਹੈ। ਪੁਲਿਸ ਜ਼ਬਰ ਹੋਇਆ, ਪੇਂਡੂ ਧਨਾਢਾਂ ਨੇ ਦਲਿਤਾਂ ਦੇ ਉੱਤੇ ਅਤਿਆਚਾਰ ਹੋਇਆ। ਆਹ ਤੁਹਾਨੂੰ ਅਸੀਂ ਘਰ ਦਿਖਾਉਂਦੇ ਹਾਂ ਸਰਪੰਚ ਦਾ। ਇਹ ਆਪਣੇ ਜਿਹੜੇ ਦਲਿਤ ਸਮਾਜ ਦਾ, ਖਾਸ ਤੌਰ ਤੇ ਮੈਂ ਕਹੂੰਗਾ ਮਜ਼੍ਹਬੀ ਸਿੱਖ ਸਮਾਜ ਦਾ ਇੱਕ ਸਰਪੰਚ ਬਣਿਆ ਸੀ 10 ਸਾਲਾਂ ਬਾਅਦ, ਉਹਦੀ ਗੱਡੀ ਭੰਨੀ ਹੋਈ ਹੈ। ਤੇ ਤੁਸੀਂ ਦੇਖ ਸਕਦੇ ਹੋ ਘਰ ਦਾ ਸਮਾਨ ਖਿਲਰਿਆ ਹੋਇਆ। ਤਾਂ ਆਹ ਘਰ ਦੇਖ ਸਕਦੇ ਹੋ ਤੁਸੀਂ। ਇਹ ਦੇਖੋ ਪਾਈਪਾਂ ਪਰਨਾਲੇ ਦੀਆਂ। ਇਹ ਰਸੋਈ ਹੈ। ਪਿੰਡ ਵਾਲੇ ਕਹਿੰਦੇ ਸਿਲੰਡਰ ਵੀ ਚੱਕ ਕੇ ਲੈ ਗਏ। ਜਾਤੀਵਾਦੀ ਪੇਂਡੂ ਧਨਾਢ ਪੁਲਿਸ ਨਾਲ ਆਏ ਸੀ, ਸਿਲੰਡਰ ਵੀ ਲੈ ਗਏ ਚੱਕ ਕੇ। ਆ ਇੱਧਰ ਦੇਖੋ, ਫਰਿੱਜ, ਫਰਿੱਜ ਦਾ ਕੀ ਹਾਲ ਕੀਤਾ। ਇਹ ਕੱਪੜੇ ਸਿਉਣ ਵਾਲੀ ਮਸ਼ੀਨ ਸੀ, ਉਹਦਾ ਕੀ ਹਾਲ ਕੀਤਾ। ਤਾਂ ਆਹ ਦੇਖ ਸਕਦੇ ਹੋ ਤੁਸੀਂ ਉਹਨਾਂ ਦਾ ਵਿਹੜਾ, ਫਲੱਸ਼, ਵਾਸ਼ਿੰਗ ਮਸ਼ੀਨ, ਬਾਥ ਬੇਸਿਨ, ਆਹ ਦੇਖਿਓ ਕੀ ਹਾਲ ਕੀਤਾ। ਹਜੇ ਕਹਿੰਦੇ ਜਾਤੀਵਾਦ ਨਹੀਂ, ਕੁਝ ਲੋਕ ਐਵੇਂ ਹੀ ਜਾਤੀਵਾਦ ਦੀਆਂ ਗੱਲਾਂ ਕਰਦੇ ਨੇ। 10 ਸਾਲਾਂ ਬਾਅਦ ਸਰਪੰਚ ਬਣਿਆ ਮਜ਼੍ਹਬੀ ਸਿੱਖਾਂ ਦਾ। ਆਹ ਦੇਖੋ ਗੱਡੀ ਦਾ ਹਾਲ ਕੀ ਹੈ। ਪਸ਼ੂ ਕਿੱਧਰ ਗਏ ਕੋਈ ਪਤਾ ਨਹੀਂ। ਪਸ਼ੂ ਛੱਡਤੇ ਜੀ?
ਹਾਂਜੀ, ਛੱਡਤੇ ਸੀ, ਉਹਨਾਂ ਨੇ ਛੱਡੇ।
ਅੱਛਾ।
ਖੋਲ੍ਹਤੇ ਸੀ ਤੇ ਫਿਰ ਉੱਧਰ ਨੂੰ ਜਾ ਕੇ ਬੰਨ੍ਹਿਆ ਸੀ ਭਾਲ ਭੂਲ ਕੇ।
ਓਕੇ।
ਪਸ਼ੂਆਂ ਦੇ
ਪਸ਼ੂਆਂ ਦੇ ਵੀ ਸੰਗਲ ਲਾਹਤੇ। ਤੇ ਜਿਹੜੇ ਰਸਤੇ ਦਾ, ਜਿਹੜੇ ਪਾਈਪ ਦਾ ਰੌਲਾ ਸੀ, ਉਹ ਆ ਮੋੜ ਤੇ ਹੈ, ਇਹ ਮੋੜ ਤੇ ਹੈ। ਇੱਧਰ ਜਿੱਧਰ ਆਹ ਮੋਟਰਸਾਈਕਲ ਜਾ ਰਿਹਾ, ਇੱਧਰ ਉਹ ਪੇਂਡੂ ਧਨਾਢਾਂ ਦੇ ਘਰ ਨੇ, ਉਹਨਾਂ ਦਾ ਗੰਦਾ ਪਾਣੀ ਇੱਧਰ ਆਉਂਦਾ।
ਸੀ, ਆਹ ਮੋਟਰਸਾਈਕਲ ਵਾਲੇ ਨਾਲ ਹੀ ਸੀ।
Okay, okay, okay.
ਇਹ ਨਾਲ ਹੀ ਹੈ।
ਇਹ ਦੇਖੋ ਹਾਲ, ਦੇਖੋ ਆਪਦੀਆਂ ਗੱਡੀਆਂ ਦਿਖਾ ਰਹੇ ਨੇ ਉਹ ਕਿ ਸਾਡੀਆਂ ਗੱਡੀਆਂ ਭੰਨਤੀਆਂ, ਪਰ ਘਰ ਦੇ ਵਿੱਚ ਵੜ ਕੇ ਸਰਪੰਚ ਦੀ ਗੱਡੀ ਦਾ ਕੀ ਹਾਲ ਕੀਤਾ, ਘਰ ਦਾ ਕੀ ਹਾਲ ਕੀਤਾ, ਇਹ ਨਹੀਂ ਦਿਖਾਇਆ ਉਹਨਾਂ ਨੇ।
ਫਿਰ
ਆਹ ਵੇਖੋ ਹਾਲਾਤ ਤੁਹਾਨੂੰ ਦਿਖਾ ਰਿਹਾ ਮੈਂ ਪਿੰਡ ਦੇ। ਇਹ ਸਰਪੰਚ ਦਾ ਘਰ ਹੈ।
ਸਾਥੀਓ, ਆਹ ਦੇਖੋ,
ਬਹੁਤ ਹੀ ਸ਼ਰਮਨਾਕ ਘਟਨਾ।
LCD, ਇਹ LCD ਦੇਖੋ,
ਆਹ ਵੇਖੋ, ਗੱਡੀ ਤੋੜ ਕੇ ਰੱਖੀ ਸਾਰੀ।
ਔਰ ਇੱਧਰ ਹਾਲ ਦੇਖ ਲਓ ਤੁਸੀਂ, ਆਹ ਡਰੈਸਿੰਗ ਟੇਬਲ, ਸੀਸਾ, ਇਧਰੋਂ ਅਲਮਾਰੀ 'ਚ
ਇਹ ਹੁਣ ਸਰਕਾਰ ਦਾ ਜੇ ਸਰਕਾਰ ਦਾ ਇੱਥੇ ਕੀ ਦੇਖੋ, ਇਸ ਬਾਰੇ ਸਰਕਾਰ ਜਿਹੜੇ ਬੰਦਿਆਂ ਨੇ ਕੰਮ
ਇਹ ਮੁਲਾਜ਼ਮਾਂ ਨੇ ਤੋੜਿਆ ਹੀ ਆ।
ਗੰਡਾਸੇ ਵੱਜੇ ਹੋਏ ਨੇ ਅਲਮਾਰੀ 'ਚ।
ਹੋਊਗਾ, ਉਹਨਾਂ ਤੇ ਕਾਰਵਾਈ ਹੋਏਗੀ। ਉਲਟ ਹੋ ਰਿਹਾ ਕੰਮ ਇੱਥੇ। ਜਿਨ੍ਹਾਂ ਤੇ ਜ਼ੁਲਮ ਕੀਤਾ ਗਿਆ, ਤਸ਼ੱਦਦ ਕੀਤਾ ਗਿਆ, ਉਹਨਾਂ ਦੇ ਲੋਕਾਂ ਨੂੰ ਹੀ ਜੇਲ੍ਹਾਂ 'ਚ ਬੰਦ ਕੀਤਾ ਗਿਆ। ਪੁਲਿਸ ਵੱਲੋਂ ਲੇਡੀਜ਼ ਨੂੰ ਕੁੱਟਿਆ ਗਿਆ ਘਰਾਂ ਦੇ ਵਿੱਚ ਵੜ ਵੜ ਕੇ, ਨਾਬਾਲਿਗ ਬੱਚਿਆਂ ਨੂੰ ਕੁੱਟਿਆ ਗਿਆ।
ਇਹ ਤਸਵੀਰ ਕਿਸੇ ਚੈਨਲ ਨੇ, ਕਿਸੇ ਅਖਬਾਰ ਨੇ ਨਹੀਂ ਦਿਖਾਈ ਜ਼ਬਰ ਦੀ।
3 ਵਜੇ ਸਕੂਲ ਤੋਂ ਆਏ ਸੀਗੇ, ਬੈਗ ਵੀ ਨੀ ਰੱਖਿਆ ਸੀਗਾ, ਬੈਗ ਵੀ ਉਹਨਾਂ ਦਾ ਗਲੀ 'ਚ ਪਿਆ ਤੇ ਬੱਚਿਆਂ ਨੂੰ ਨਜਾਇਜ਼ ਕੁੱਟਿਆ ਗਿਆ।
ਇਸ ਲਈ ਮੈਂ ਬੇਨਤੀ ਕਰਨਾ ਚਾਹੂੰਗਾ ਵੱਡੇ ਚੈਨਲ ਵਾਲਿਆਂ ਨੂੰ, ਪੱਤਰਕਾਰਾਂ ਨੂੰ ਕਿ ਆਹ ਤਸਵੀਰ ਵੀ ਦਿਖਾਓ।
ਬਹੁਤ ਹੀ ਮਾੜੀ ਵੱਧ ਤੋਂ ਵੱਧ ਵੀਰੇ ਸ਼ੇਅਰ ਕਰੋ ਇਹਨੂੰ, ਲੋਕ ਸਰਕਾਰ ਤੱਕ ਪਹੁੰਚ ਸਕੇ।
ਤੇ ਮੈਂ ਖਾਸ ਤੌਰ ਤੇ ਬੇਨਤੀ ਕਰਨਾ ਚਾਹੂੰਗਾ ਦਲਿਤ ਸਮਾਜ ਦੇ ਲੋਕਾਂ ਨੂੰ, ਜਥੇਬੰਦੀਆਂ ਨੂੰ, ਲੜਨ ਵਾਲੇ ਲੋਕਾਂ ਨੂੰ ਕਿ ਆਓ, ਇਦੂੰ ਵੱਡਾ ਧੱਕਾ ਨਹੀਂ ਹੋ ਸਕਦਾ। ਇਸੇ ਜ਼ਿਲ੍ਹੇ ਦੇ ਵਿੱਚ, ਇਸੇ ਜ਼ਿਲ੍ਹੇ ਦੇ ਨਾਲ ਮਤਲਬ ਦਾਨ ਸਿੰਘ ਵਾਲਾ ਪਿੰਡ, ਪਿਛਲੇ ਮਹੀਨੇ ਘਟਨਾ ਵਾਪਰੀ ਹੈ, 8 ਘਰਾਂ ਨੂੰ ਅੱਗ ਲਾਈ ਗਈ ਹੈ। ਬੇਸ਼ੱਕ ਉਹਨੂੰ ਵੀ ਮਤਲਬ ਇੱਕ ਪਰਿਵਾਰਕ ਲੜਾਈ ਦਾ ਤਸਵੀਰ ਦਿੱਤੀ, ਨਾਂ ਦਿੱਤਾ, ਇਹਨੂੰ ਵੀ ਇੱਕ ਪੁਲਿਸ ਤੇ ਲੋਕਾਂ ਦੇ ਵਿੱਚ ਟਕਰਾਅ ਦਿਖਾਇਆ। ਅਸਲ ਦੇ ਵਿੱਚ ਉਹ ਜਾਤੀਵਾਦੀ ਪੇਂਡੂ ਧਨਾਢਾਂ ਦੇ ਹਜਮ ਨਹੀਂ ਹੋ ਰਿਹਾ, ਪਹਿਲਾਂ ਹੀ ਨਹੀਂ ਹੋ ਰਿਹਾ ਸੀ, ਕਿਉਂਕਿ ਇਸ ਸਰਪੰਚ ਦਾ ਪਤੀ ਕੁਲਦੀਪ ਸਿੰਘ ਸੀ, ਦਲਿਤਾਂ ਦੇ ਵਿੱਚੋਂ, ਮਜ਼੍ਹਬੀ ਸਿੱਖ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਪੱਤਰਕਾਰ ਬਣਿਆ, ਆਪਦੇ ਬਲਬੂਤੇ ਤੇ ਮਿਹਨਤ ਕੀਤੀ, ਆਪਦਾ ਨਾਂ ਕਮਾਇਆ ਉਹਨੇ, ਲੋਕਾਂ ਦੀ ਗੱਲ ਲੈ ਕੇ ਗਿਆ। ਉਹ ਪਹਿਲਾਂ ਵੀ ਨਹੀਂ ਹਜਮ ਕਰਦੇ ਸੀ, ਪਰ ਜਦੋਂ ਇਹਦੇ ਪਿੰਡ ਦੀ ਇਹਦੇ ਪਤਨੀ ਸਰਪੰਚ ਬਣਾਤੀ ਲੋਕਾਂ ਨੇ, ਕਿਉਂਕਿ ਇਸ ਪਿੰਡ ਦੇ ਵਿੱਚ ਸਭ ਤੋਂ ਵੱਧ ਗਿਣਤੀ ਮਜ਼੍ਹਬੀ ਸਿੱਖਾਂ ਦੀ ਹੈ, ਦੂਜੇ ਨੰਬਰ ਤੇ ਜਨਰਲ ਸਮਾਜ ਆਉਂਦਾ, ਤੀਸਰੇ ਨੰਬਰ ਤੇ ਰਮਦਾਸੀਆ ਭਾਈਚਾਰਾ ਹੈਗਾ, 100 ਕੁ ਘਰ ਉਹਨਾਂ ਦਾ ਵੀ ਹੈ। ਮਤਲਬ ਸਭ ਤੋਂ ਵੱਡੀ ਗਿਣਤੀ ਮਜ਼੍ਹਬੀ ਸਿੱਖਾਂ ਦੀ ਸੀ ਤੇ ਮਜ਼੍ਹਬੀ ਸਿੱਖਾਂ ਤੇ ਜ਼ਬਰ ਹੈ। ਮਤਲਬ ਮੈਂ ਬੇਨਤੀ ਕਰਨਾ ਚਾਹੂੰਗਾ ਮਜ਼੍ਹਬੀ ਸਿੱਖਾਂ ਨੂੰ ਕਿ ਜੇ ਹੁਣ ਵੀ ਉੱਠੇ ਨਾ, ਫਿਰ ਮਤਲਬ ਮੈਂ ਕਹਿ ਸਕਦਾ ਕਿ ਸਾਡਾ ਇਤਿਹਾਸ ਜਿਹੜਾ ਲੋਕਾਂ ਲਈ, ਸਮਾਜ ਲਈ, ਅਣਖ ਇੱਜ਼ਤ ਲਈ ਕੁਰਬਾਨ ਹੋਲਿਆਂ ਦਾ, ਅੱਜ ਸਾਡੀ ਆਹ ਪੱਤ ਰੁਲ ਰਹੀ ਹੈ, ਇੱਜ਼ਤ ਰੁਲ ਰਹੀ ਹੈ।
ਹੁਣ ਤਾਂ ਬਈ ਖੜੇ ਹੋਣ ਦੀ ਲੋੜ ਹੈ।
ਇਹਦੇ ਬੱਚਿਆਂ ਦਾ ਕੋਈ ਪਤਾ ਨਹੀਂ ਕਿੱਥੇ ਨੇ, ਇਹਦੀ ਪਤਨੀ ਦਾ ਕੋਈ ਪਤਾ ਨਹੀਂ, ਡੰਗਰਾਂ ਦਾ ਕੋਈ ਪਤਾ ਨਹੀਂ, ਪਸ਼ੂਆਂ ਦਾ ਕੋਈ ਪਤਾ ਨਹੀਂ। ਆਹ ਘਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਚਕਨਾ ਚੂਰ ਕੀਤਾ ਪਿਆ ਸਾਰੇ ਦਾ ਸਾਰਾ ਘਰ। ਇਸ ਲਈ ਕੱਲ੍ਹ ਨੂੰ ਮਤਲਬ ਖੱਬੇ ਪੱਖੀ ਤੇ ਜਮਹੂਰੀ ਜਥੇਬੰਦੀਆਂ ਦੀ ਮੀਟਿੰਗ ਹੈ, ਮਜ਼ਦੂਰ ਜਥੇਬੰਦੀਆਂ ਦੀ। ਆਉਣ ਵਾਲੇ ਦਿਨਾਂ 'ਚ ਕੁਝ ਸਮੇਂ 'ਚ ਹੀ ਜਲਦੀ ਅਸੀਂ ਪੰਜਾਬ ਦੀਆਂ ਦਲਿਤ ਜਥੇਬੰਦੀਆਂ ਨੂੰ ਸੱਦਾ ਦੇਵਾਂਗੇ। ਕੱਲ ਨੂੰ ਹੀ ਇਹਦਾ ਤੈਅ ਕਰ ਦਿੱਤਾ ਜਾਊਗਾ ਕਿੱਥੇ ਮੀਟਿੰਗ ਹੋਊਗੀ। ਤਾਂ ਮੈਂ ਬੇਨਤੀ ਕਰੂੰਗਾ, ਉਸ ਮੀਟਿੰਗ ਦੇ ਵਿੱਚ ਇਸ ਜ਼ਬਰ ਦੇ ਖਿਲਾਫ ਦਲਿਤ ਸਮਾਜ ਨੂੰ, ਜਮਹੂਰੀ ਪੱਖੀ ਲੋਕਾਂ ਨੂੰ, ਉਹ ਲੋਕਾਂ ਨੂੰ ਜਿਹੜੇ ਲੋਕ ਪੱਖੀ ਕਹਾਉਂਦੇ ਨੇ, ਇਸ ਜ਼ਬਰ ਦੇ ਖਿਲਾਫ ਖੜੇ ਹੋਣ ਦੀ ਲੋੜ ਹੈ, ਬੋਲਣ ਦੀ ਲੋੜ ਹੈ। ਜੈ ਭੀਮ, ਜੈ ਭਾਰਤ।